ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ Ranjit Bhinder.
ਮੈਂ Gurnoor Bhinder.
ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਧੀਆਂ, ਤੇ ਗੀਤ ਦੇ ਬੋਲ ਨੇ:
ਦਿੱਤੀ ਜੰਮਣ ਨਾ ਉਦੋਂ ਇੱਕ ਧੀ,
ਓਏ ਹੁਣ ਤੁਸੀਂ ਡੋਲੇ ਭਾਲਦੇ,
ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ,
ਓਏ ਫਿਰਦੇ ਵਿਚੋਲੇ ਭਾਲਦੇ। ਲੈ ਕੇ ਤੁਹਾਡੇ ਰੂਬਰੂ ਹੋਇਆ, ਉਮੀਦ ਆ ਪਸੰਦ ਕਰੋਗੇ। ਲਾਈਕ ਤੇ ਕਮੈਂਟਾਂ ਦੇ ਵਿੱਚ ਦੱਸਣਾ ਕਿੱਦਾਂ ਲੱਗਿਆ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
1990 ਦੀ ਲੱਗੇ ਗੱਲ ਕਹਿਣਾ,
ਨਾ ਚਾਹੁੰਦੇ ਵੀ ਪਊ ਤੁਹਾਨੂੰ ਕਰਨੀ ਏ ਸਹਿਣਾ।
1990 ਦੀ ਲੱਗੇ ਗੱਲ ਕਹਿਣਾ।
ਹਾਂ, ਨਾ ਚਾਹੁੰਦੇ ਵੀ ਪਊ ਤੁਹਾਨੂੰ ਕਰਨੀ ਏ ਸਹਿਣਾ।
ਜਦੋਂ ਘਰ ਘਰ ਬੀਬੀਆਂ ਨੇ ਸਫਾਈਆਂ ਸੀ ਕਰਾਈਆਂ,
ਉਦੋਂ ਜੱਗ ਉੱਤੇ ਤਾਈਓ ਧੀਆਂ ਰਾਣੀਆਂ ਨਹੀਂ ਆਈਆਂ।
ਜਦੋਂ ਘਰ ਘਰ ਬੀਬੀਆਂ ਨੇ ਸਫਾਈਆਂ ਸੀ ਕਰਾਈਆਂ,
ਹਾਂ, ਉਦੋਂ ਜੱਗ ਉੱਤੇ ਤਾਈਓ ਧੀਆਂ ਰਾਣੀਆਂ ਨਹੀਂ ਆਈਆਂ।
ਅਸੀਂ ਮਿੱਤਰੋ ਕਫਨ ਨਹੀਂ ਤੋਲਦੇ,
ਨਾ ਗੱਲਾਂ ਵਿੱਚ ਸਮਾਂ ਗਾਲਦੇ।
ਦਿੱਤੀ ਜੰਮਣ ਨਾ ਉਦੋਂ ਇੱਕ ਧੀ,
ਓਏ ਹੁਣ ਤੁਸੀਂ ਡੋਲੇ ਭਾਲਦੇ।
ਦਿੱਤੀ ਜੰਮਣ ਨਾ ਪਹਿਲਾਂ ਇੱਕ ਧੀ, ਓਏ ਹੁਣ ਤੁਸੀਂ ਡੋਲੇ ਭਾਲਦੇ। ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ, ਓਏ ਫਿਰਦੇ ਵਿਚੋਲੇ ਭਾਲਦੇ। ਅਸੀਂ ਗਲਤੀ ਨਹੀਂ ਕਹਿੰਦੇ ਕਰਤੂਤਾਂ ਕਰੀਆਂ ਮਾੜੀਆਂ,
ਤੁਸੀਂ ਜੰਮਣ ਤੋਂ ਪਹਿਲਾਂ ਧੀਆਂ ਕੁੱਖਾਂ ਵਿੱਚ ਮਾਰੀਆਂ।
ਅਸੀਂ ਗਲਤੀ ਨਹੀਂ ਕਹਿੰਦੇ ਕਰਤੂਤਾਂ ਕਰੀਆਂ ਮਾੜੀਆਂ।
ਹਾਂ, ਤੁਸੀਂ ਜੰਮਣ ਤੋਂ ਪਹਿਲਾਂ ਧੀਆਂ ਕੁੱਖਾਂ ਵਿੱਚ ਮਾਰੀਆਂ।
ਸੱਚ ਆਖਦੇ ਸਿਆਣੇ, ਕਾਂ ਹੁੰਦਾ ਚਲਾਕਾ,
ਬੁਰਕੀ ਮਾੜੇ ਸਮੇਂ ਵਿੱਚ ਲੈਂਦਾ ਉਹ ਮੂੰਹ ਚੋਂ ਗੁਆਚਾ।
ਇੱਧਰ ਉਹੀ ਲੋਕੀ ਦੇਖੇ ਮੈਂ ਹੱਥ ਅੱਡਦੇ,
ਜੋ ਪਹਿਲਾਂ ਲੋਕਾਂ ਨੂੰ ਸੀ ਚਾਰਦੇ।
ਉਦੋਂ ਜੰਮਣ ਨਾ ਦਿੱਤੀ ਇੱਕ ਧੀ,
ਓਏ ਹੁਣ ਤੁਸੀਂ ਡੋਲੇ ਭਾਲਦੇ।
ਦਿੱਤੀ ਜੰਮਣ ਨਾ ਪਹਿਲਾਂ ਇੱਕ ਧੀ, ਓਏ ਹੁਣ ਤੁਸੀਂ ਡੋਲੇ ਭਾਲਦੇ। ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ, ਓਏ ਫਿਰਦੇ ਵਿਚੋਲੇ ਭਾਲਦੇ। ਜਦੋਂ ਕੁਦਰਤ ਨਾਲ ਅਸੀਂ ਕਰਾਂਗੇ ਛੇੜਛਾੜ,
ਓਏ ਇੱਕ ਦਿਨ ਤਾਂ ਜ਼ਰੂਰ ਪਊ ਮਿੱਤਰੋ ਏ ਮਾਰ।
ਜਦੋਂ ਕੁਦਰਤ ਨਾਲ ਅਸੀਂ ਕਰਾਂਗੇ ਛੇੜਛਾੜ,
ਇੱਕ ਦਿਨ ਤਾਂ ਜ਼ਰੂਰ ਪਊ ਰੱਬ ਦੀ ਓਏ ਮਾਰ।
ਫਿਰ ਚੱਲਣੀ ਨਹੀਂ ਪੇਸ਼ ਭਾਵੇਂ ਮੱਥੇ ਤੁਸੀਂ ਟੇਕਿਓ,
ਜੇ ਆਉਂਦਾ ਨਹੀਂ ਯਕੀਨ ਤੁਸੀਂ ਪਿਛੋਕੜੇ ਨੂੰ ਦੇਖਿਓ।
ਅੰਤ ਭੁਗਤਣਾ ਹੀ ਪੈਣਾ ਹਰਜਾਨਾ,
ਜੋ ਚੰਗਾ ਮਾੜਾ ਨਹੀਂ ਵਿਚਾਰਦੇ।
ਦਿੱਤੀ ਜੰਮਣ ਨਾ ਉਦੋਂ ਇੱਕ ਧੀ,
ਓਏ ਹੁਣ ਤੁਸੀਂ ਡੋਲੇ ਭਾਲਦੇ।
ਦਿੱਤੀ ਜੰਮਣ ਨਾ ਪਹਿਲਾਂ ਇੱਕ ਧੀ, ਓਏ ਹੁਣ ਤੁਸੀਂ ਡੋਲੇ ਭਾਲਦੇ। ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ, ਓਏ ਫਿਰਦੇ ਵਿਚੋਲੇ ਭਾਲਦੇ।
ਹੁਣ ਵਿਚੋਲਿਆਂ ਦੇ ਮੂਹਰੇ ਹੱਥ ਅੱਡਣੇ ਵੀ ਪੈ ਗਏ।
ਓ 2-2 ਲੱਖ ਰਿਸ਼ਤਾ ਕਰਾਈ ਵਾਲੇ ਲੈ ਗਏ।
ਹੁਣ ਵਿਚੋਲਿਆਂ ਦੇ ਮੂਹਰੇ ਹੱਥ ਅੱਡਣੇ ਵੀ ਪੈ ਗਏ।
ਹਾਂ, 2-2 ਲੱਖ ਰਿਸ਼ਤਾ ਕਰਾਈ ਵਾਲੇ ਲੈ ਗਏ।
ਜਦੋਂ ਮੰਗ ਹੋਵੇ ਵੱਧ ਕੋਈ, ਚੀਜ਼ ਹੋਵੇ ਘੱਟ ਬਈ,
ਵੱਧ ਸੱਜਣੋ ਰੇਟ ਜਾਂਦੇ ਮੱਲੋ ਮੱਲੀ ਝੱਟ ਬਈ।
ਤਾਈਓ ਵਿਚੋਲਿਆਂ ਦੀ ਫੀਸ ਜਾਇਜ਼ ਲੱਗਦੀ,
ਜੋ ਪਾਣੀ ਪੂਲਾ ਉੱਤੇ ਝਾੜਦੇ।
ਦਿੱਤੀ ਜੰਮਣ ਨਾ ਉਦੋਂ ਇੱਕ ਧੀ,
ਓਏ ਹੁਣ ਤੁਸੀਂ ਡੋਲੇ ਭਾਲਦੇ।
ਦਿੱਤੀ ਜੰਮਣ ਨਾ ਪਹਿਲਾਂ ਇੱਕ ਧੀ, ਓਏ ਹੁਣ ਤੁਸੀਂ ਡੋਲੇ ਭਾਲਦੇ। ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ, ਓਏ ਫਿਰਦੇ ਵਿਚੋਲੇ ਭਾਲਦੇ। ਧੀਆਂ ਵਾਲਿਆਂ ਦੀ ਚਾਂਦੀ ਨਹੀਂ, ਹੁਣ ਬਣ ਗਿਆ ਸੋਨਾ।
ਓਏ ਆਖਦਾ ਭਿੰਡਰ ਇੱਕ ਦਿਨ ਐਸੀ ਹੋਣਾ ਓਏ।
ਧੀਆਂ ਵਾਲਿਆਂ ਦੀ ਚਾਂਦੀ ਨਹੀਂ, ਹੁਣ ਬਣ ਗਿਆ ਸੋਨਾ।
ਓਏ ਆਖਦਾ ਭਿੰਡਰ ਇੱਕ ਦਿਨ ਐਸੀ ਹੋਣਾ ਓਏ।
ਹੁਣ ਰਿਸ਼ਤੇ ਲਈ ਮੁੰਡੇ ਵਾਲੇ ਬਸ ਕੁੜੀ ਹੀ ਨੇ ਮੰਗਦੇ।
ਕਦੇ ਮੰਗਦੇ ਸੀ ਭਿਖਾਰੀਆਂ ਦੇ ਵਾਂਗ, ਦਾਜ ਨਹੀਂ ਸੀ ਸੰਗਦੇ।
ਮੂੰਹ ਪਾੜ ਪਾੜ ਸੀ ਸੌਦੇਬਾਜ਼ੀ ਕਰਦੇ,
ਸੁਪਨੇ ਸੀ ਲੈਂਦੇ ਹੁੰਦੇ ਕਾਰ ਦੇ।
ਦਿੱਤੀ ਜੰਮਣ ਨਾ ਉਦੋਂ ਇੱਕ ਧੀ,
ਓਏ ਹੁਣ ਤੁਸੀਂ ਡੋਲੇ ਭਾਲਦੇ।
ਦਿੱਤੀ ਜੰਮਣ ਨਾ ਪਹਿਲਾਂ ਇੱਕ ਧੀ, ਓਏ ਹੁਣ ਤੁਸੀਂ ਡੋਲੇ ਭਾਲਦੇ। ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ, ਓਏ ਫਿਰਦੇ ਵਿਚੋਲੇ ਭਾਲਦੇ। ਚੁੱਕੀ ਫਿਰਦੇ ਰੁਪਈਏ ਲੋਕੀ ਲੱਖਾਂ, ਓਏ ਫਿਰਦੇ ਵਿਚੋਲੇ ਭਾਲਦੇ।